Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਢੰਡਾਰੀ ਕਲਾਂ ਦੇ ਵਿੱਚ ਦੁਰਗਾ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧੇੜ ਵਿਅਕਤੀ ਦੇ ਜਿਹੜੇ ਨੇ ਕਤਲ ਦੇ ਇਲਜ਼ਾਮ ਲੱਗੇ ਨੇ। ਤੁਹਾਨੂੰ ਦੱਸ ਦੇ ਕਿ ਇੱਕ ਵਿਅਕਤੀ ਜਿਸਦਾ ਨਾਂ ਧਨੀ ਰਾਮ ਦੱਸਿਆ ਜਾ ਰਿਹਾ, ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਦੇ ਅੰਦਰ ਸੁੱਤਾ ਪਿਆ ਸੀ ਕਿ ਕੁਝ ਲੋਕਾਂ ਦੇ ਵੱਲੋਂ ਬੰਧਕ ਉਸ ਨੂੰ ਬਣਾ ਕੇ ਜਿਹੜਾ ਉਹ ਮਰਡਰ ਉਹਨਾਂ ਦਾ ਕੀਤਾ ਗਿਆ। ਤੁਹਾਨੂੰ ਦੱਸ ਦੇ ਕਿ ਮ੍ਰਿਤਕ ਦੇ ਮੁੰਡੇ ਦੇ ਵੱਲੋਂ ਜਿਹੜੇ ਬਿਆਨ ਸਾਹਮਣੇ ਆਏ ਨੇ, ਉਹਨਾਂ ਦੇ ਮੁਤਾਬਿਕ ਉਸਦੇ ਪਿਤਾ ਰੋਜ਼ਾਨਾ ਦੀ ਤਰ੍ਹਾਂ ਰੋਟੀ ਖਾ ਕੇ ਦੁਕਾਨ ਦੇ ਵਿੱਚ ਸੌਣ ਵਾਸਤੇ ਜਾਂਦੇ ਸੀ। ਉਹਨਾਂ ਦਾ ਰੋਜ਼ ਦਾ ਇਹੀ ਮਾਮੂਲ ਸੀ ਤੇ ਉਹ ਹਮੇਸ਼ਾ ਦੁਕਾਨ ਦੇ ਵਿੱਚ ਹੀ ਸੌਂਦੇ ਸੀ ਤੇ ਦੇਰ ਰਾਤ ਕੱਲ ਵੀ ਉਹ ਰਾਤ ਦੀ ਰੋਟੀ ਖਾ ਕੇ ਦੁਕਾਨ ਦੇ ਵਿੱਚ ਜਾ ਕੇ ਸੋ ਗਏ। ਤਾਂ ਸਵੇਰੇ ਜਦ ਉਹ ਉੱਠੇ ਤਾਂ ਉਹਨਾਂ ਨੇ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੇ ਪਿਤਾ ਨੇ ਫੋਨ ਨਹੀਂ ਚੱਕਿਆ। ਉਹਨਾਂ ਦੀ ਨੂੰਹ ਨੇ ਵੀ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਵਿਅਕਤੀ ਦੇ ਵੱਲੋਂ ਫੋਨ ਨਹੀਂ ਚੱਕਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਮੁੰਡੇ ਨੂੰ ਦੇਖਣ ਵਾਸਤੇ ਭੇਜਿਆ ਤਾਂ ਸ਼ਟਰ ਵੀ ਬੰਦ ਸੀ ਅਤੇ ਦਰਵਾਜ਼ਾ ਵੀ ਬੰਦ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕੁਝ ਸ਼ੱਕ ਹੋਇਆ ਤੇ ਜਦੋਂ ਅੰਦਰ ਦਾਖਲ ਹੋਏ ਤਾਂ ਦੇਖਿਆ ਕਿ ਉਹਨਾਂ ਦੇ ਪਿਤਾ ਦੇ ਹੱਥ ਅਤੇ ਪੈਰ ਬੰਨੇ ਹੋਏ ਆ। ਇਸ ਤੋਂ ਇਲਾਵਾ ਉਹ ਖੂਨ ਜਿਹੜਾ ਉੱਥੇ ਡਿੱਗਿਆ ਪਿਆ ਤੇ ਹੋਰ ਜਿਹੜੇ ਹਥਿਆਰ ਨੇ ਉਹ ਆਲੇ ਦੁਆਲੇ ਪਏ ਹੋਏ ਨੇ। ਉਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਜਿਹੜੇ ਨੇ ਇਲਾਕੇ ਦੇ ਹੀ ਕੁਝ ਲੋਕਾਂ ਦੇ ਉੱਤੇ ਲਾਏ ਗਏ ਨੇ। ਉਹਨਾਂ ਕਿਹਾ ਕਿ ਕੁਝ ਸਮਾਂ ਪਹਿਲਾਂ ਉਹਨਾਂ ਦਾ ਝਗੜਾ ਇਲਾਕੇ ਦੇ ਕੁਝ ਲੋਕਾਂ ਦੇ ਨਾਲ ਹੋਇਆ ਸੀ ਤੇ ਇਸ ਨੂੰ ਲੈ ਕੇ ਉਹਨਾਂ ਦਾ ਜਿਹੜਾ ਮਾਮਲਾ ਚੱਲ ਰਿਹਾ ਸੀ, ਇੱਕ ਐਫ ਆਈ ਆਰ ਦਰਜ ਹੋਈ ਸੀ। ਉਹਨਾਂ ਕਿਹਾ ਇਹ ਉਹੀ ਲੋਕ ਨੇ, ਉਹਨਾਂ ਨੇ ਸ਼ੱਕ ਜਤਾਇਆ ਕਿ ਜਿਨ੍ਹਾਂ ਦੇ ਵੱਲੋਂ ਮੇਰੇ ਪਿਓ ਦੀ ਹੱਤਿਆ ਕੀਤੀ ਗਈ ਹੈ। ਤੁਹਾਨੂੰ ਦੱਸ ਦੇ ਕਿ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਆ, ਹਰ ਕੋਈ ਜਿਹੜਾ ਉਹ ਇਸ ਘਟਨਾ ਨੂੰ ਦੇਖ ਕੇ ਅਚੰਭੇ ਦੇ ਵਿੱਚ ਜਾ ਰਿਹਾ ਕਿ ਕੀ ਅਜਿਹਾ ਵੀ ਹੋ ਸਕਦਾ। ਤੁਹਾਨੂੰ ਦੱਸ ਦੇ ਕਿ ਮੌਕੇ ਦੇ ਵਿੱਚ ਪੁਲਿਸ ਦੇ ਜਿਹੜੇ ਅਫਸਰ ਪਹੁੰਚੇ ਨੇ, ਉਹਨਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਿਹੜੀ ਆ ਜਾਂਚ ਸ਼ੁਰੂ ਕੀਤੀ ਗਈ ਆ ਤੇ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਵੀ ਖੰਗਾਲਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਅਕਤੀ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਦੁਕਾਨ ਦੇ ਅੰਦਰ ਜਿਹੜਾ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਹਾਲਾਂਕਿ ਜਿਹੜੀ ਐਲਈਡੀ ਲੱਗੀ ਹੋਈ ਸੀ ਉਸ ਨੂੰ ਉਹ ਆਪਣੇ ਨਾਲ ਲੈ ਗਏ। ਹਾਲਾਂਕਿ ਕਿਸੇ ਤਰੀਕੇ ਦੀ ਚੋਰੀ ਦੀ ਕੋਈ ਘਟਨਾ ਨਹੀਂ ਹੋਈ, ਸਿਰਫ ਔਰ ਸਿਰਫ ਇਸ ਵਿਅਕਤੀ ਦਾ ਜਿਹੜਾ ਉਹ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਲੁਧਿਆਣਾ ਢੰਡਾਰੀ ਕਲਾਂ ਦੇ ਵਿੱਚ ਪੈਂਦੀ ਦੁਰਗਾਪੁਰ ਕਲੋਨੀ ਦਾ, ਜਿੱਥੇ ਮੋਸਟਲੀ ਜਿਹੜੇ ਨੇ ਪ੍ਰਵਾਸੀ ਰਹਿੰਦੇ ਨੇ ਤੇ ਜਿਹੜਾ ਵਿਅਕਤੀ ਆ ਇਹ ਵੀ ਪ੍ਰਵਾਸੀ ਸੀਗਾ, ਇੱਥੇ ਰਹਿ ਕੇ ਆਪਣੇ ਕੰਮਕਾਰ ਕਰਦਾ ਸੀ। ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਦੇ ਵਿੱਚ ਰਾਤ ਨੂੰ ਸੋ ਰਿਹਾ ਸੀ ਕਿ ਅਚਾਨਕ ਜਿਹੜਾ ਇਸ ਦਾ ਕਤਲ ਹੋਇਆ। ਮੁੰਡੇ ਦੇ ਬਿਆਨਾਂ ਦੇ ਮੁਤਾਬਕ ਜੋ ਮੁੰਡੇ ਨੇ ਦੱਸਿਆ ਕਿ ਜਦੋਂ ਦੁਕਾਨ ਦੇ ਅੰਦਰ ਦਾਖਲ ਹੋਏ, ਹੱਥ ਅਤੇ ਪੈਰ ਜਿਹੜੇ ਨੇ ਉਹ ਬੰਦੇ ਦੇ ਬੰਨੇ ਹੋਏ ਸੀ। ਇਸ ਤੋਂ ਇਲਾਵਾ ਖੂਨ ਉੱਥੇ ਡਿੱਗਿਆ ਹੋਇਆ ਸੀ ਤੇ ਕੁਝ ਟੋਕੇ ਤੇ ਜਿਹੜੇ ਆ ਉਹ ਕਿਰਪਾਨਾਂ ਵਰਗੇ ਹਥਿਆਰ ਜਿਹੜੇ ਨੇ ਉਹ ਦੁਕਾਨ ਦੇ ਅੰਦਰ ਪਏ ਸੀ। ਇਹ ਮੁੰਡੇ ਦੇ ਵੱਲੋਂ ਜਿਹੜੇ ਮੀਡੀਆ ਦੇ ਕੈਮਰੇ ਸਾਹਮਣੇ ਬਿਆਨ ਦਿੱਤੇ ਗਏ ਤੇ ਇਨਸਾਫ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਲੋਕਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਦੇ ਵੱਲੋਂ ਮੇਰੇ ਪਿਓ ਦਾ ਕਤਲ ਕੀਤਾ ਗਿਆ।